ਬਿਕਰਮ ਸਿੰਘ ਮਜੀਠੀਆ ਦੇ ਇਲਜ਼ਾਮਾਂ ਦਾ ਜਵਾਬ ਆਪ ਬਤੈਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਵੀ ਦਿੱਤਾ ਹੈ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਿੱਚ ਇਲਜ਼ਾਮ ਲਾਇਆ ਸੀ ਕਿ ਆਪ ਬਤੈਕ ਮਨਵਿੰਦਰ ਸਿੰਘ ਗਿਆਸਪੁਰਾ ਟਿੱਪਰ ਵਾਲਿਆਂ ਨੂੰ ਡਰਾ ਤਮਕਾਰੇ ਹੈ ਅਤੇ ਗੁੰਡਾ ਟੈਕਸ ਵਸੂਲ ਕਰਦਾ ਹੈ ਮਜੀਠੀਆ ਨੇ ਮੰਗ ਕੀਤੀ ਸੀ ਕਿ ਗਿਆਸਪੁਰਾ ਦੇ ਖਿਲਾਫ ਕੇਸ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾਵੇ ਉਧਰ ਹੁਣ ਮਨਵਿੰਦਰ ਸਿੰਘ ਗਿਆਸਪੁਰਾ ਨੇ ਵੀ तमाम ਇਲਜ਼ਾਮਾਂ ਤੇ ਸਪਸ਼ਟੀਕਰਨ ਦਿੱਤਾ ਹੈ ਅਤੇ ਉਲਟਾ ਬਿਕਰਮ ਮਜੀਠੀਆ ਤੇ ਹਮਲਾ ਬੋਲਿਆ ਚੇਤਾਵਨੀ ਦਿੱਤੀ ਕਿ ਬਾਣ ਹਾਨੀ ਦਾ ਕੇਸ ਕਰਨਗੇ ਦੇਖੋ ਇੱਕ ਪਾ ਜੀ ਨੇ ਲੈਟਰ ਟਵੀਟ ਕੀਤਾ ਉਹ ਨਸ਼ੇ ਦਾ ਸਦਾਕਰ ਹੈ ਉਹਦੇ ਤੇ ਚਿੱਟੇ ਦੇ ਦੋਸ਼ ਲੱਗਦੇ ਰਹੇ ਆ ਚਿੱਟਾ ਬਖੌਂਦਾ ਰਿਹਾ ਪਰ ਉਹਦੇ ਲਈ ਬਾਰ-ਬਾਰ ਅੱਜ ਵੀ ਤੁਸੀਂ ਦੇਖੋਗੇ ਉਹਨੂੰ ਈਡੀ ਬੁਲਾ ਰਹੀ ਹੈ ਦੂਸਰੀ ਗੱਲ ਇਲੈਕਸ਼ਨ ਦਾ ਦੌਰ ਹੈ ਹਰੇਕ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਹੈ ਔਰ ਗਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ ਪਰ ਮੈਂ ਗੁਰੂ ਦਾ ਸਿੱਖ ਹਾਂ ਜਿੰਨੇ ਮਰਜੀ ਇਲਜ਼ਾਮ ਲਾ ਲੈਣ ਇਲਜ਼ਾਮਾਂ ਦੇ ਨਾਲ ਕੁਝ ਨਹੀਂ ਹੁੰਦਾ ਜਿਹੜੀ ਤੁਸੀਂ ਲੈਟਰ ਅੱਜ ਉਹਨਾਂ ਨੇ ਕੀਤੀ ਆ ਸਭ ਤੋਂ ਪਹਿਲਾਂ ਤਾਂ ਉਹ ਲੈਟਰ ਦੇ ਵਿੱਚ ਉਹ ਲਿਖ ਰਿਹਾ ਕਿ ਇਹਦੀ ਮਾਈਨਿੰਗ ਦੀ ਮਨਜ਼ੂਰੀ ਨਹੀਂ ਜੇ ਮਨਜ਼ੂਰੀ ਨਹੀਂ ਤੁਸੀਂ ਮਾਈਨਿੰਗ ਕਰਦੇ ਕਿਉਂ ਦੂਸਰੀ ਗੱਲ ਜੇ ਉਹ ਕਹਿ ਰਿਹਾ ਵੀ ਮੈਨੂੰ ਉਹ ਪੈਸੇ ਦਿੰਦੇ ਆ ਤੇ ਫਿਰ ਮੈਂ ਰੋਕਦਾ ਕਿਉਂ ਆ ਕਿ ਮੈਂ ਪੈਸੇ ਹੀ ਲੈ ਰਿਹਾ ਤੇ ਤੀਜੀ ਗੱਲ ਜਿਹੜੀ ਉਹ ਉਹਦੇ ਚ ਆਪਣੇ ਮੂੰਹੋਂ ਮੰਨ ਰਿਹਾ ਵੀ ਇਹ ਕੋਈ ਮਨਜ਼ੂਰੀ ਇਹਦੀ ਨਹੀਂ ਹੁੰਦੀ ਜੇ ਇਹਦੀ ਮਨਜ਼ੂਰੀ ਨਹੀਂ ਹੁੰਦੀ ਤਾਂ ਜਿਹੜੇ ਚੋਰ ਬੰਦੇ ਆ ਉਹ ਚੋਰ ਬੰਦੇ ਜੇ ਰਲ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਤਾਂ ਆਪਦੇ ਹਲਕੇ 'ਚ ਹੋਣ ਨਹੀਂ ਦੇਣੀ ਮੈਂ ਗੁਰੂ ਦਾ ਸਿੱਖ ਹਾਂ ਅਸੀਂ ਆਪਣੇ ਹਲਕੇ 'ਚ ਸਾਡੇ ਇੱਥੇ ਕਬਾੜ ਦਾ ਕੰਮ ਕਰਦੇ ਸੀ ਔਰ ਉਹਨਾਂ ਕਬਾੜੀਆਂ ਨੇ ਵੀ ਲਾਇਆ ਪਰ ਅੱਜ ਤੁਹਾਡੇ ਸਾਹਮਣੇ ਜਿਹੜੇ ਕਬਾੜੀਏ ਨੇ ਸਾਡੇ ਪੈਲ ਹਲਕੇ ਦੇ ਵਿੱਚੋਂ ਜਿਹੜੇ ਲੋਹਾ ਚੋਰੀ ਦਾ ਕੰਮ ਕਰਦੇ ਸੀ ਇੱਥੋਂ ਭਜਾਤੇ ਆ ਇਹ ਮਾਈਨਿੰਗ ਵਾਲੇ ਵੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਨਾ ਮੈਂ ਕਦੇ ਕਿਸੇ ਟਿੱਪਰ ਵਾਲੇ ਨੂੰ ਫੜਾਉਣ ਲਈ ਫੋਨ ਕੀਤਾ ਤੇ ਨਾ ਕਦੇ ਮੈਂ ਛਡਾਉਣ ਲਈ ਫੋਨ ਕੀਤਾ ਮੈਂ ਇਹ ਸੌਖਾ ਕੇ ਕਹਿ ਸਕਦਾ ਪਰ ਪਰ ਹੁਣ ਜੇ ਇਹਨਾਂ ਨੇ ਕਿਹਾ ਹੀ ਆ ਪਰ ਮੈਂ ਤੁਹਾਡੇ ਦਰਿਅੇ ਤੁਹਾਡੇ ਚੈਨਲ ਜਰੀਏ ਇਹਨਾਂ ਨੂੰ ਵਾਰਨਿੰਗ ਕਰਦਾ ਕਿ ਪੈਲ ਹਲਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਇਹ ਤਕਰੀਬਨ ਸਾਰੇ ਸਾਹਨੇ ਵਾਲ ਹਲਕੇ ਦੇ ਆ ਜਿਹੜੇ ਕਿ ਮਾਈਨਿੰਗ ਦਾ ਕੰਮ ਕਰਦੇ ਆ ਜਿਹੜਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਫਿਰਦਾ ਇਹਦਾ ਤਿੰਨ ਦਿਨ ਪਹਿਲਾਂ ਕੋਈ ਟਿੱਪਰ ਫੜਿਆ ਗਿਆ ਸੀ ਵੋਟਾਂ ਦਾ ਮੈਨੂੰ ਲਾਲਚ ਦੇ ਕੇ ਕਿਸੇ ਬੰਦੇ ਆ ਤੋਂ ਫੋਨ ਕਰਾਉਂਦਾ ਸੀ ਕਿ ਅਸੀਂ ਵੋਟਾਂ ਪਾਵਾਂਗੇ ਜੀ ਸਾਡਾ ਟਿੱਪਰ ਛਡਾ ਦਿਓ ਮੈਂ ਆਪਣੇ ਪ੍ਰਿੰਸੀਪਲ ਦਾ ਪੱਖਾਂ ਮੈਂ ਨਾ ਕਿਸੇ ਲਈ ਅੱਜ ਤੱਕ ਪੁਲਿਸ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਅੱਜ ਤੱਕ ਕਿਸੇ ਵੀ ਬੰਦੇ ਲਈ ਛਡਾਉਣ ਲਈ ਵੀ ਟਿੱਪਰ ਫਲਾਣੇ ਦਾ ਛੱਡ ਦਿਓ ਕਿਸੇ ਨੂੰ ਫੋਨ ਕੀਤਾ ਹੋਵੇ ਮੈਂ ਉਹਦਾ ਗੁਨਾਹਗਾਰ ਹੋਊਂਗਾ ਦੇਣਦਾਰ ਹੋਊਂਗਾ ਜੋ ਇਸ ਲਈ ਮੈਂ ਉਦੋਂ ਵੀ ਨਹੀਂ ਕੀਤਾ ਤੇ ਉਸ ਚੀਜ਼ ਦੀ ਜਿਹੜੀ ਇਹ ਇਹਨਾਂ ਨੇ ਸਾਰਿਆਂ ਨੇ ਰਲ ਕੇ ਕੁਝ ਅਕਾਲੀ ਦਲ ਦੇ ਬੰਦੇ ਆ ਇਹਨਾਂ ਨੇ ਰਲ ਕੇ ਕਿੜਾ ਕੱਢਣ ਦੀ ਕੋਸ਼ਿਸ਼ ਕੀਤੀ ਆ ਗੁਰੂ ਮਹਾਰਾਜ ਜਾਣਦੇ ਆ ਜੇ 1 ਰੁਪਇਆ ਵੀ ਕਿਸੇ ਤੋਂ ਮੈਂ ਲਿਆ ਹੋਵੇ ਮੇਰੇ ਲਈ ਸਲਫਾਸ ਖਾਣ ਦੇ ਬਰਾਬਰ ਆ ਮੈਂ ਕਹਿੰਦਾ ਵੀ ਵੱਡੀ ਤੋਂ ਵੱਡੀ ਇਨਕੁਆਇਰੀ ਹੋ ਜਾਵੇ ਵੱਡੀ ਤੋਂ ਵੱਡੀ ਇਹ ਜਾਂਚ ਹੋਵੇ ਇਹਨਾਂ ਦੀ ਵੀ ਜਾਂਚ ਹੋਵੇ ਇਹਨਾਂ ਦੇ ਟਿੱਪਰ ਆਏ ਕਿੱਥੋਂ ਆ ਮਿੱਟੀ ਇਹਨਾਂ ਨੇ ਕਿੰਨੀ ਕੱਟੀ ਆ ਕਿੱਥੇ ਕਿੱਥੇ ਕੀ ਕਰੀ ਆ ਮੇਰੀ ਵੀ ਜਾਂਚ ਹੋਵੇ ਮੈਂ ਕਿਹਦੇ ਕਿਹਦੇ ਤੋਂ ਟਿੱਪਰ ਵਾਲੇ ਤੋਂ ਕਿਹਦੇ ਤੋਂ ਪੈਸੇ ਲਏ ਆ ਜੇਕਰ ਰੁਪਈਆ ਵੀ ਕੋਈ ਸਾਬਤ ਕਰ ਦਵੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸਮਾਪਤ ਕਰ ਲਊਗਾ ਔਰ ਦੂਸਰੀ ਗੱਲ ਮੈਂ ਇਹ ਦੱਸਣੀ ਚਾਹੁੰਦਾ ਕਿ ਮੈਂ ਨਾ ਇਹਨਾਂ ਕਰਦਾਰਕੁਸ਼ੀ ਕਰਨ ਵਾਲਿਆਂ ਤੋਂ ਅੱਜ ਤੱਕ ਡਰਿਆ ਸੈਂਟਰ ਗਵਰਨਮੈਂਟ ਨਾਲ ਮੱਥਾ ਲੈਂਦੇ ਰਹੇ ਆ ਨਾ ਕਦੇ ਡਰਿਆ ਨਾ ਮੈਂ ਡਰਨ ਵਾਲਾ ਔਰ ਇਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਥੱਲੇ ਅਸੀਂ ਵੈਸੇ ਗੱਲ ਕੀਤੀ ਆ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਨੰਬਰ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਪਰ ਉਹਨਾਂ ਸਾਰਿਆਂ ਦੇ ਖਿਲਾਫ ਮੈਂ ਕੱਲ੍ਹ ਨੂੰ ਹੀ ਹਾਈ ਕੋਰਟ ਆਪਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਕਰੂੰਗਾ ਔਰ ਇਹਨਾਂ ਦੇ ਖਿਲਾਫ ਸਖਤ ਜਿਹੜੀ ਆ ਜਿਨ੍ਹਾਂ ਨੇ ਮੇਰਾ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਚੋਰ ਬੰਦਿਆਂ ਨੇ ਕਿਉਂਕਿ ਜਦੋਂ ਕਹਿ ਰਹੇ ਆ ਕਿ ਮਨਜ਼ੂਰੀਓ ਨਹੀਂ ਮਿਲਦੀ ਇਹਦਾ ਮਤਲਬ ਜਿੰਨੇ ਵੀ ਮਿੱਟੀ ਦਾ ਕੰਮ ਕਰਦੇ ਆ ਚੋਰ ਬੰਦੇ ਆ ਇਹਨਾਂ ਚੋਰ ਬੰਦਿਆਂ ਨੇ ਮੇਰਾ ਕਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਚੋਰ ਬੰਦਿਆਂ ਦੀ ਗੱਲ ਦਾ ਨਾ ਲੋਕ ਬਹੁਤੀ ਐਵੇਂ ਤਾਂ ਦਿੰਦੇ ਆ ਨਾ ਆਮ ਰੁਣਤਾ ਦਿੰਦੀ ਆ ਜੇ ਇਦਾਂ ਦੇ ਜਿਹੜੇ ਚਿੱਟਾ ਵੇਚਣ ਬੁਚਣ ਵਾਲੇ ਦਾ ਜ਼ਰੂਰ ਸ਼ਾਇਦ ਕੋਈ ਥੋੜੀ ਮਤ ਐਵੇਂ ਦਿਨ ਤੇ ਹੁਣ ਪਰ ਮੈਂ ਤੁਹਾਡੇ ذریعے ਕਹਿਣਾ ਚਾਹਣਾ ਕਿ ਅੱਜ ਤੱਕ 2 ਸਾਲ ਹੋ ਗਏ ਮੈਨੂੰ ਹਲਕੇ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਨਾ ਕਦੇ ਕਿਸੇ 1 ਰੁਪਇਆ ਕਿਸੇ ਤੋਂ ਲਿਆ ਨਾ ਅੱਗੇ ਤੋਂ ਲਵਾਂਗਾ ਇਹ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਮੈਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਮੈਂ ਆਪਣਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਗਿਆ